ਖਰੜ ਨਗਰ ਕੌਂਸਲ ਦੇ ਅਠਾਰਾਂ ਐਮਸੀਆਂ ਨੇ ਨਗਰ ਕੌਂਸਲ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਦੇ ਖਿਲਾਫ ਬਗਾਵਤ ਜਿਹੜੀ ਹੈ ਕਰ ਦਿੱਤੀ ਹੈ। ਬੇਭਰੋਸਗੀ ਦਾ ਮਤਾ ਜਿਹੜਾ ਅੱਜ ਲੈ ਕੇ ਆਂਦਾ ਏ ਤੇ ਅਠਾਰਾਂ ਦੇ ਐਫੀਡੇਵਿਟ ਦੇ ਉੱਤੇ ਸਾਈਨ ਨੇ ਤੇ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਨੂੰ ਜਿਹੜਾ ਉਹ ਦੇ ਦਿੱਤਾ ਏ।
ਇਹ ਅੱਜ ਸਮੂਹ ਮੈਂਬਰ ਸਾਹਿਬਾਨ ਉਹਨਾਂ ਨੇ ਮੈਨੂੰ ਇੱਕ ਲੈਟਰ ਦਿੱਤਾ ਵੀ ਪ੍ਰਧਾਨ ਜੀ ਵਿਰੁੱਧ ਅਸੀਂ ਬੇਭਰੋਸਗੀ ਦਾ ਮਤਾ ਲਿਆਉਣਾ ਚਾਹੁੰਦੇ ਹੋ। ਲਗਭਗ ਚੈੱਕ ਕਰਕੇ ਪਤਾ ਲੱਗੂ ਅਠਾਰਾਂ ਬੰਦੇ ਤੱਕ ਤੱਕ ਸਾਈਨ ਮੈਨੂੰ ਲੱਗਦਾ ਹੈਗੇ ਨੇ ਤੇ ਅਠਾਰਾਂ ਬੰਦੇ ਦੇ ਸਾਈਨ ਨੇ ਜੀ।
ਅਠਾਰਾਂ ਹੈ ਜੀ, ਅਠਾਰਾਂ ਅਠਾਰਾਂ।
ਤੇ ਇਹਨਾਂ ਨੇ ਬੇਭਰੋਸਗੀ ਦਾ ਮਤਾ ਲਿਆਂਦਾ ਵੀ ਪ੍ਰਧਾਨ ਜੀ ਤੋਂ ਵਿਸ਼ਵਾਸ ਸਾਡਾ ਉੱਠ ਚੁੱਕਿਆ ਤੇ ਉਹਨਾਂ ਦੇ ਵਿਰੁੱਧ ਅਸੀਂ ਮਤਾ ਪਾਉਣਾ ਚਾਹੁੰਦੇ ਹਾਂ। ਤਾਂ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਦੀ ਗਾਹਾਂ ਵਾਲੀ ਕਾਰਵਾਈ ਹੈ ਆਪਦੇ ਨਵੇਂ ਪ੍ਰਧਾਨ ਜੀ ਨੂੰ ਬਣਾਉਣਾ ਚਾਹੁੰਦੇ ਨੇ। ਇਸ ਸੰਬੰਧੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮੈਂ ਤੁਰੰਤ ਇਹਨਾਂ ਇਹਦੇ ਹੁਣ ਕਾਰਵਾਈ ਕਰਦੇ ਹੋਏ ਮਤਲਬ ਰਸੀਟ ਕਰਕੇ ਪ੍ਰਧਾਨ ਜੀ ਨੂੰ ਇਹਨੂੰ ਮੈਂ ਭੇਜ ਦੂੰਗਾ ਤੇ ਉਹਨਾਂ ਨੂੰ ਇੰਟੀਮੇਸ਼ਨ ਕਰ ਦੂੰ, WhatsApp ਵੀ ਕਰ ਦੂੰ, ਜੋ ਸਰਕਾਰ ਦੇ ਰੂਲਾਂ ਮੁਤਾਬਕ ਕਾ- ਕਾਰਵਾਈ ਕਰਨੀ ਉਹ ਅਮਲ 'ਚ ਲਿਆਂਦੀ ਜਾਊਗੀ। ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੈ, ਚੌਦਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਮੀਟਿੰਗ ਬੁਲਾਉਣੀ ਹੈ, ਉਹ ਚੌਦ੍ਹਵੇਂ ਦਿਨ ਵੀ ਮੀਟਿੰਗ ਬੁਲਾ ਸਕਦੇ ਨੇ। ਚੌਦਾਂ ਦਿਨ ਉਹਨਾਂ ਨੂੰ ਫੇਰ ਮਿਲ ਜਾਣਗੇ। ਇਸ ਕਰਕੇ ਅਠਾਈ ਦਿਨ ਦਾ ਉਹਨਾਂ ਕੋਲ ਪ੍ਰੋਸੈਸ ਹੈ ਤੇ ਜੇ ਉਹ ਸਾਬਤ ਕਰਦੇ ਨੇ ਤਾਂ ਉਹ ਰਹਿ ਸਕਦੇ ਨੇ, ਨਹੀਂ ਬੇਭਰੋਸਗੀ ਨਾਲ ਤਾਂ ਉਹਨਾਂ ਨੂੰ ਮਤਲਬ ਕਿ ਅਹੁਦੇ ਤੋਂ ਲਾਹ ਦਿੱਤਾ ਜਾਊ। ਕੋਰਟ ਦਾ ਕੋਈ ਉਸਦਾ ਕੋਈ ਲਿੰਕ ਨਹੀਂ, ਸਿਵਲ ਪ੍ਰੋਸੀਜਰ ਹੈ ਜੀ। ਇਹ ਮੈਂਬਰ ਸਾਹਿਬਾਨ ਦੇ ਚੁਣੇ ਹੋਏ ਮੈਂਬਰ ਨੇ ਸ਼ਹਿਰ ਦੇ, ਇਹਨਾਂ ਦਾ ਆਪਦਾ ਇੰਟਰਨਲ ਮੈਟਰ ਹੁੰਦਾ। ਇਹਨਾਂ ਚੋਂ ਹੀ ਪਹਿਲਾ ਪ੍ਰਧਾਨ ਚੁਣਿਆ ਗਿਆ ਸੀ। ਇਹੀ ਇਕੱਠੇ ਹੋ ਕੇ ਦੋ ਤਿਹਾਈ ਬਹੁਮਤ ਨਾਲ ਲਾਹ ਸਕਦੇ ਨੇ, ਇਹੀ ਇਕੱਠੇ ਹੋ ਕੇ ਫਿਰ ਚੁਣ ਸਕਦੇ ਨੇ। ਇਸ ਕਰਕੇ ਇਹਦੇ 'ਚ ਲੀਗਲ ਕੋਈ ਪ੍ਰੋਸੀਜਰ ਨਹੀਂ, ਸਿਵਲ ਪ੍ਰੋਸੀਜਰ ਹੈ।
ਕਿਉਂਕਿ ਪ੍ਰਧਾਨ ਜੀ ਕਹਿੰਦੇ ਹਾਈ ਕੋਰਟ ਸਾਡਾ ਚੱਲਦਾ ਪਿਆ, ਇਸ ਕਰਕੇ ਅਸੀਂ।
ਉਸ ਸੰਬੰਧ ਨਾਲ ਕੋਈ ਜਿਹਨੂੰ ਉਹ ਲੀਗਲ ਪੁਆਇੰਟ ਹੈ ਉਹ ਉਹਨਾਂ ਦੇ ਲੈਵਲ ਚੱਲ ਰਿਹਾ, ਲੇਕਿਨ ਬੇਭਰੋਸਗੀ ਦਾ ਮਤਾ ਉਸ ਤੋਂ ਬਿਲਕੁਲ ਅਲੱਗ ਹੈ।
ਪ੍ਰਧਾਨ ਜੀ, ਅੱਜ ਬੇਭਰੋਸਗੀ ਦੇ ਦਾ ਜਿਹੜਾ ਮਤਾ ਪਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਅੱਜ ਅਸੀਂ ਅਠਾਰਾਂ ਐਮਸੀ ਇਕੱਠੇ ਹੋ ਕੇ, ਅਠਾਰਾਂ ਐਮਸੀਆਂ ਦੇ ਸਾਈਨ ਹੈ, ਤਕਰੀਬਨ ਦੋ ਤਿਹਾਈ ਬਹੁਮਤ ਆਪਣੇ ਨਾਲ ਹੈ। ਤੇ ਕਿਉਂਕਿ ਪ੍ਰਧਾਨ ਨੂੰ ਅਠਾਰਾਂ ਜਦੋਂ ਉਹਦੇ ਕੋਲ ਅਹ, ਉਹਦੇ ਕੋਲ ਮੈਂਬਰ ਹੀ ਨਹੀਂ ਰਹੇ, ਇਸ ਕਰਕੇ ਅਹ, ਸਾਡੇ ਸਾਰੇ ਐਮਸੀਆਂ ਨੇ ਇਹੀ ਰਾਇਆ ਕਿ ਉਹਨਾਂ ਦੇ ਅਹ, ਇਸ- ਮਤਲਬ ਉਹਨਾਂ ਦੀ ਇਸ ਸੀਟ ਤੋਂ ਲਾਹਿਆ ਜਾਵੇ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਅਠਾਰਾਂ ਬੰਦੇ ਨੇ ਇਸ ਟਾਈਮ ਉਹਨਾਂ ਦੇ ਵਿਰੋਧ ਵਿੱਚ ਮਤਾ ਪਾਇਆ ਤੇ ਉਹ ਆਪਣੇ ਆਪ ਜੇ ਸੀਟ ਛੱਡ ਤਾਂ ਬਹੁਤ ਵਧੀਆ।
ਅਸੀਂ ਅੱਜ ਅਠਾਰਾਂ ਐਮਸੀ ਇਕੱਠੇ ਹੋਏ ਹਾਂ ਜੀ। ਬੇਭਰੋਸਗੀ ਦਾ ਮਤਾ ਅਸੀਂ ਸਾਰਿਆਂ ਨੇ ਮਿਲ ਕੇ ਈਓ ਸਾਹਿਬ ਨੂੰ ਦਿੱਤਾ ਤੇ ਸਾਰਿਆਂ ਦਾ ਕਹਿਣਾ ਹੈ ਕਿ ਕੰਮ ਸ਼ਹਿਰ ਦੇ ਵਿੱਚ ਹੋ ਨਹੀਂ ਰਹੇ ਤੇ ਇਸ ਕਰਕੇ ਸਾਰੇ ਪ੍ਰਧਾਨ ਨੂੰ ਚੇਂਜ ਕਰਨਾ ਚਾਹੁੰਦੇ ਆ, ਤੇ ਇਸੀ ਉਹਦੇ ਵਿੱਚ ਅਸੀਂ ਈਓ ਸਾਹਿਬ ਨੂੰ ਦਿੱਤਾ ਤੇ ਅਗਲਾ ਪ੍ਰੋਸੈਸ ਚੱਲੇਗਾ।
ਕਿੰਨੇ ਐਮਸੀ ਨੇ ਮੈਮ?
ਅਠਾਰਾਂ ਐਮਸੀ ਹੈਗੇ ਆ ਜੀ ਇਕੱਠੇ।
ਚਾਰ ਸਾਲ ਦਾ ਸਮਾਂ ਲਗਭਗ ਬੀਤ ਗਿਆ ਜੀ, ਅੱਜ ਇਹ ਕੀ ਜ਼ਰੂਰਤ ਪੈ ਗਈ ਜੀ?
ਦੇਖੋ, ਚਾਰ ਸਾਲਾਂ ਵਿੱਚ ਕੰਮ ਹੋਏ ਨਹੀਂ, ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੋਈ ਸੀ ਤੇ ਕੰਮ ਲੋਕੀ ਤਾਂ ਹੁਣ ਐਮਸੀ ਨੂੰ ਪੁੱਛਦੇ ਆ ਨਾ ਕਿ ਕੰਮ ਨਹੀਂ ਹੋ ਰਹੇ। ਸਾਰੇ ਐਮਸੀ ਪਰੇਸ਼ਾਨ ਸੀਗੇ, ਦੁਖੀ ਸੀਗੇ, ਇਸ ਕਰਕੇ ਸਾਰਿਆਂ ਨੇ ਸਲਾਹ ਕਰਕੇ ਇਹ ਬੇਭਰੋਸਗੀ ਦਾ ਮਤਾ ਲਿਆਂਦਾ।
ਵੀ ਸੱਤ ਅੱਠ ਮਹੀਨੇ ਤੋਂ ਬਾਅਦ ਤਾਂ ਜੀ ਫਿਰ ਜਿਹੜਾ ਹੈਗਾ ਪ੍ਰਸ਼ਾਸਨ ਲਾਗੂ ਹੋ ਜਾਣਾ, ਤੇ ਜਿਹੜੇ ਐਮਸੀ ਸਾਰੀ ਹੈ, ਹੁਣ ਤਾਂ ਇਹਨਾਂ ਨੇ ਮੈਜੋਰਟੀ ਸ਼ੋ ਨਹੀਂ ਕੀਤੀ, ਅੱਜ ਕਿਉਂ ਕਰਨੀ ਪੈ ਗਈ?
ਦੇਖੋ, ਟਾਈਮ ਤੇ ਕੰਮਾਂ ਦੇ ਕਰਕੇ ਹੀ ਕਰਿਆ ਨਾ, ਕਿਉਂਕਿ ਅੱਗੋਂ ਇਲੈਕਸ਼ਨ ਆਣੇ ਆ, ਲੋਕਾਂ ਨੇ ਤਾਂ ਕੰਮ ਪੁੱਛਣੇ ਐਮਸੀਆਂ ਨੂੰ। ਜੇ ਹੁਣ ਥੋੜਾ ਬਹੁਤ ਕੰਮ ਕਰਕੇ ਦਿਖਾ ਦੇਣਗੇ ਤੇ ਲੋਕ ਨਾਲ ਜੁੜੀ ਰਹਿਣਗੇ, ਕਿਉਂਕਿ ਸ਼ਹਿਰ ਦੇ ਲੋਕ ਤਾਂ ਸਾਰੇ ਡਿਵੈਲਪਮੈਂਟ ਚਾਹੁੰਦੇ ਆ। ਜੇ ਕੰਮ ਹੋਏਗਾ ਤੇ ਲੋਕ ਸਾਰੇ ਨਾਲ ਹੋਣਗੇ।
ਵੀ ਪ੍ਰਧਾਨ ਜੀ ਉਹ ਕੰਮ ਰੋਕਦੇ ਨੇ?
ਨਹੀਂ, ਉਹ ਮੈਨੂੰ ਨਹੀਂ ਪਤਾ ਕੰਮ ਰੁਕਦੇ ਕਿ ਕਿ ਨਹੀਂ ਹੁੰਦੇ, ਪਰ ਕੰਮ ਹੋ ਨਹੀਂ ਰਹੇ ਡਿਵੈਲਪਮੈਂਟ, ਕਿਉਂਕਿ ਮੀਟਿੰਗਾਂ ਲੇਟ ਹੁੰਦੀਆਂ ਰਹੀਆਂ। ਇੱਕ ਕਾਰਨ ਇਹ ਵੀ ਹੋ ਸਕਦਾ ਵੀ ਛੇ ਮਹੀਨੇ ਬਾਅਦ ਮੀਟਿੰਗ ਹੋਣਾ, ਫਿਰ ਇਕੱਠੇ ਹੀ ਕੰਮ ਪੈ ਜਾਣਾ ਤੇ ਉੱਪਰੋਂ ਫਿਰ ਆਬਜੈਕਸ਼ਨ ਲੱਗ ਜਾਂਦੇ ਆ।
ਇਸ ਟਾਈਮ ਜਿਹੜੇ ਪ੍ਰਧਾਨ ਹੈਗੇ ਅਕਾਲੀ ਦਲ ਤੋਂ ਨੇ, ਤੁਸੀਂ ਕਿਹਨੂੰ ਸਮਰਥਨ ਕਰੋਗੇ ਇਸ ਤੋਂ ਬਾਅਦ?
ਦੇਖੋ, ਇਹ ਹਜੇ ਮੈਂ ਕੁਝ ਨਹੀਂ ਕਹਿ ਸਕਦੀ।
ਨਾਮ ਤੁਹਾਡਾ ਵੀ ਆ ਰਿਹਾ ਜੀ ਪ੍ਰਧਾਨਗੀ ਦੇ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਹਜੇ ਮੈਂ ਕੁਝ ਨਹੀਂ, ਜੋ ਮੈਜੋਰਟੀ ਹੋਏਗੀ ਸਾਰੇ ਐਮਸੀਆਂ ਦੀ, ਆਪਾਂ ਉਹਨਾਂ ਦੇ ਨਾਲ ਹੈ।
ਹੁਣ ਜਿਹੜੀ ਹੈ ਕਾਰਵਾਈ ਜਿਹੜੀ ਹੈ ਬੇਭਰੋਸਗੀ ਦੀ ਜਿਹੜੀ ਹੈ ਸ਼ੁਰੂ ਹੋ ਜਾਵੇਗੀ। ਨਗਰ ਕੌਂਸਲ ਦੀ ਪ੍ਰਧਾਨ ਦੇ ਕੋਲ ਅਠਾਈ ਦਿਨ ਦਾ ਜਿਹੜਾ ਸਮਾਂ ਹੈ, ਕਿਆ ਉਹ ਇਸ ਬੇਭਰੋਸਗੀ ਮਤੇ ਦੇ ਵਿੱਚ ਕੰਮ ਆਪਣਾ ਪੱਖ ਰੱਖ ਸਕਣਗੇ? ਕਿਆ ਉਹ ਦਿਖਾ ਸਕਣਗੇ ਕਿ ਮੇਰੇ ਨਾਲ ਜਿਹੜੇ ਨੇ ਬੇਭਰੋਸਗੀ ਤੋਂ ਵੱਧ ਜਿਹੜੇ ਐਮਸੀ ਉਹਨਾਂ ਦੇ ਸਾਥ ਨੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।